ਆਪਣੇ ਪਤੀ ਦੇ ਨਾਲ ਹੀ ਸੜ ਜਾਂਦੀ ਸੀ। ਸਤੀਆ ਨਾ ਆਖਿਅਮ ਜੋ ਮੜਿਆਂ ਲੱਗ ਜਲਣ ਦੀ ਗੱਲ ਸਤਿਗੁਰਾਂ ਨੇ ਬਾਣੀ ਵਿੱਚ ਕੀਤੀ ਹੈ। ਪਰ ਇੱਥੇ ਜੋ ਸਤੀ ਦਾ ਅਰਥ ਹੈ ਨਾ, ਉਹ ਇਹ ਨਹੀਂ ਹੈ ਕਿ ਉਸ ਔਰਤ ਦੀ ਗੱਲ ਨਹੀਂ ਕੀਤੀ। ਇੱਥੇ ਸਤੀ ਦਾ ਅਰਥ ਹੈ ਧਰਮੀ ਲਿਬਾਸ ਪਹਿਨਣ ਵਾਲਾ ਮਨੁੱਖ। ਤੇ ਅੱਜ ਦੇ ਸ਼ਬਦ ਅੰਦਰ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਬੜਾ ਵੱਡਾ ਸੱਚ ਬਿਆਨ ਕੀਤਾ ਹੈ, ਕਿਉਂਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੁਨੀਆ ਦਾ ਕੋਈ ਐਸਾ ਕੋਨਾ ਨਹੀਂ ਜਿਸੇ ਧਰਮੀ ਮਨੁੱਖਾਂ ਦੇ ਨਾਲ ਜਾ ਕੇ ਵਿਚਾਰ ਨਹੀਂ ਕੀਤੀ। ਔਰ ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਧਰਮੀ ਮਨੁੱਖਾਂ ਤੋਂ ਪਹਿਲਾਂ ਜਾਣੂ ਹੋਏ ਤੇ ਜਾਣੂ ਹੋਣ ਤੋਂ ਬਾਅਦ ਸਤਿਗੁਰਾਂ ਨੇ ਫਿਰ ਉਹਨਾਂ ਦੀ ਗੱਲ ਕੀਤੀ, ਕਿਉਂਕਿ ਜਦੋਂ ਉਹਨਾਂ ਦੇ ਜੀਵਨ ਨੂੰ ਵੇਖ ਲਿਆ, ਜਦੋਂ ਉਹਨਾਂ ਦੀ ਜ਼ਿੰਦਗੀ ਨੂੰ ਵੇਖ ਲਿਆ, ਤੇ ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਉਸ ਤੋਂ ਬਾਅਦ ਉਹਨਾਂ ਦੀ ਗੱਲ ਕੀਤੀ। ਕਿਉਂਕਿ ਬਹੁਤੇ ਲੋਕ ਉਹ ਸਨ ਜਿਹੜੇ ਇਕੱਲੇ ਧਰਮੀ ਲਿਬਾਸ ਪਹਿਨ ਕੇ ਫਿਰ ਰਹੇ ਸਨ, ਪਰ ਹਿਰਦੇ ਰੂਪੀ ਘਰ 'ਚ ਕੋਈ ਧਰਮ ਵਾਲੀ ਗੱਲ ਨਹੀਂ ਸੀ। ਧਰਮ ਉਹਨਾਂ ਦੇ ਦੂਰ ਦੂਰ ਤੱਕ ਨਹੀਂ ਸੀ ਉਹਨਾਂ, ਸਿਰਫ ਲਿਬਾਸ ਸਨ। ਤੇ ਲਿਬਾਸ ਕਿਸੇ ਵੀ ਤਰ੍ਹਾਂ ਦਾ ਹੋ ਸਕਦਾ ਹੈ, ਪਰ ਲਿਬਾਸ ਜ਼ਰੂਰੀ ਨਹੀਂ ਕਿ ਧਰਮਿਕ ਹੋਣ ਦਾ ਸਬੂਤ ਦਿੰਦਾ ਹੋਵੇ, ਕਿਉਂਕਿ ਲਿਬਾਸ ਇੱਕ ਭੇਖ ਹੈ। ਲਿਬਾਸ ਇੱਕ ਸਿਰਫ ਤਨ ਢੱਕਣ ਦੇ ਲਈ ਕੱਪੜਾ ਹੈ। ਬੜੇ ਲੋਕ ਐਸੇ ਆ ਜਿਹੜੇ ਧਰਮ ਦਾ ਲਿਬਾਸ ਪਾ ਕੇ ਲੋਕਾਂ ਨੂੰ ਲੁੱਟ ਰਹੇ। ਤੇ ਉਹ ਸੱਚ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਅੱਜ ਦੇ ਇਸ ਪਾਵਨ ਸ਼ਬਦ ਅੰਦਰ ਉਚਾਰਨ ਕੀਤਾ ਹੈ। ਸਾਹਿਬ ਕਹਿੰਦੇ, ਸਤੀ ਪਾਪ ਕਰ ਸਤ ਕਮਾਏ। ਧਰਮੀ ਲੋਕ ਧਰਮੀ ਲਿਬਾਸ ਪਹਿਨ ਕੇ ਆਪਣੇ ਆਪ ਨੂੰ ਇਹ ਦੱਸਦੇ ਆ, ਸਾਡੇ ਵਰਗਾ ਧਰਮੀ ਕੋਈ ਨਹੀਂ, ਸਾਡੇ ਵਰਗਾ ਕੋਈ ਧਰਮੀ ਨਹੀਂ। ਪਰ ਕਹਿੰਦੇ ਧਰਮ ਦਾ ਲਿਬਾਸ ਪਹਿਨ ਕੇ ਅੰਦਰੋਂ ਪਾਪ ਕਮਾਉਂਦੇ ਆ, ਅੰਦਰ ਮਾੜੇ ਕਰਮ ਕਰ ਰਹੇ। ਜੇ ਅੰਦਰ ਸੱਚਾ ਨਹੀਂ, ਜੇ ਅੰਦਰ ਉੱਚਾ ਨਹੀਂ, ਤੇ ਬਾਹਰੀ ਭੇਖ ਜਿੱਦਾਂ ਦਾ ਮਰਜ਼ੀ ਹੋਵੇ, ਕੋਈ ਗੇਰੂਏ ਪਾਈ ਫਿਰੇ, ਕੋਈ ਚਿੱਟੇ ਪਾਈ ਫਿਰੇ, ਕਿਉਂਕਿ ਦਿਗੰਬਰ ਤੇ ਜਗੰਬਰ ਦੀ ਗੱਲ ਕੀਤੀ ਹੈ, ਕੋਈ ਹਰੇ ਰੰਗ ਦੇ ਪਾਈ ਫਿਰੇ, ਕੋਈ ਕਾਲੇ ਰੰਗ ਦੇ ਪਾਈ ਫਿਰੇ। ਬਾਬਾ ਫਰੀਦ ਸਾਹਿਬ ਕਹਿੰਦੇ ਨਾ, ਫਰੀਦਾ ਕਾਲੇ ਮੈਂਡੇ ਕੱਪੜੇ, ਕਾਲਾ ਮੈਂਡਾ ਵੇਸ, ਗੁਣ ਹੀ ਭਰਿਆ ਮੈਂ ਫਿਰਾਂ ਲੋਕ ਕਹਿਣ ਦਰਵੇਸ਼। ਕਹਿੰਦੇ ਮੇਰੇ ਚ ਗੁਨਾਹ ਇੰਨੇ ਨੇ, ਪਰ ਵੇਖਣ ਵਾਲੇ ਇਹ ਵੇਖਦੇ ਆ ਕਿ ਬਾਬਾ ਫਰੀਦ ਬੜਾ ਦਰਵੇਸ਼ ਹੈ, ਬੜਾ ਫਕੀਰ ਹੈ। ਹੁਣ ਇਹ ਜਿਹੜੀ ਥਿੰਕਿੰਗ ਹੈ ਪੋਜ਼ਿਟਿਵ, ਇਹ ਬਹੁਤ ਘੱਟ ਲੋਕਾਂ 'ਚ, ਜਿਹੜੇ ਆਪਣੇ ਅੰਦਰ ਜਿਵੇਂ ਦੇ ਹੁੰਦੇ ਆ, ਬਾਹਰ ਵੀ ਕਹਿੰਦੇ। ਬਾਬਾ ਫਰੀਦ ਕਹਿੰਦੇ, ਮੈਂ ਤੇ ਗੁਨਾਹਾਂ ਨਾਲ ਭਰਿਆ, ਪਰ ਕਾਲੇ ਕੱਪੜੇ ਵੇਖ ਕੇ ਲੋਕ ਮੈਨੂੰ ਫਕੀਰ ਕਹੀ ਜਾਂਦੇ ਆ, ਦਰਵੇਸ਼ ਕਹੀ ਜਾਂਦੇ ਆ। ਇਹ ਬਿਰਤੀ ਬਹੁਤ ਘੱਟ ਲੋਕਾਂ 'ਚ, ਜਿਹੜੇ ਮੰਨਦੇ ਆ ਕਿ ਅਸੀਂ ਧਰਮੀ ਹਾਂ, ਪਰ ਅਸਲ ਵਿੱਚ ਸਾਡਾ ਅੰਦਰ ਜਿਹੜਾ ਹੈ ਉਹ ਮਲੀਨ ਹੈ, ਪਾਪਾਂ ਵਿੱਚ ਡੁੱਬਿਆ। ਬਾਹਰੀ ਲਿਬਾਸ ਕੱਪੜੇ ਦੇ ਨਾਲ ਧਰਮ ਪ੍ਰਗਟ ਨਹੀਂ ਜੇ ਹੁੰਦਾ, ਮਾਫ ਕਰਨਾ, ਕਿਉਂਕਿ ਕੱਪੜਿਆਂ ਦੇ ਨਾਲ ਢੱਕੇ ਹੋਏ ਮਨੁੱਖਾਂ ਦੇ ਅੰਦਰ ਪਤਾ ਨਹੀਂ ਕਿੰਨੇ ਕੁ ਹੈਵਾਨ ਤੇ ਜਾਨਵਰ ਛੁਪੇ ਹੋਏ ਕੱਲੇ ਕੱਪੜਿਆਂ ਵਿੱਚ। ਕਿਉਂਕਿ ਤੁਸੀਂ ਵੇਖਦੇ ਹੋ, ਤੁਸੀਂ ਅਖਬਾਰਾਂ 'ਚ, ਟੀਵੀਆਂ 'ਚ ਸਭ ਕੁਝ ਵੇਖਿਆ, ਕਿੰਨੇ ਉਹ ਧਰਮੀ ਲੋਕ ਜਿਨ੍ਹਾਂ ਦੇ ਕੋਲ ਲੱਖਾਂ ਦੀ ਤਦਾਦ ਵਿੱਚ ਲੋਕ ਜਾਂਦੇ ਸਨ, ਪਰ ਅੱਜ ਉਹ ਜੇਲ੍ਹਾਂ ਦੀਆਂ ਸਲਾਖਾਂ ਦੇ ਪਿੱਛੇ ਨੇ। ਕਿੰਨੇ ਧਰਮੀ ਲੋਕ ਜਿਹੜੇ ਮੇਰੇ ਕਹਿਣ ਦੇ ਨਾਲ ਹੀ ਤੁਹਾਡੀਆਂ ਅੱਖਾਂ ਤੇ ਤੁਹਾਡੇ ਅੰਦਰ ਆ ਗਏ ਹੋਣੇ ਨੇ। ਮੈਨੂੰ ਨਾਂ ਲੈਣ ਦੀ ਲੋੜ ਨਹੀਂ, ਮੈਨੂੰ ਉਹਨਾਂ ਦਾ ਨਾਮ ਵੀ ਲੈਣ ਦੀ ਲੋੜ ਨਹੀਂ, ਕਿਉਂਕਿ ਤੁਸੀਂ ਆਪ ਜਾਣ ਗਏ ਹੋ ਕਿ ਮੈਂ ਕਿਹਦੀ ਗੱਲ ਕਰ ਰਿਹਾ। ਬੜੇ ਲੋਕ ਐਸੇ, ਔਰ ਜਿਨ੍ਹਾਂ ਨੂੰ ਲੋਕ ਬਾਪੂ ਕਹਿੰਦੇ ਸਨ ਕਿ ਕੋਈ ਬਾਪੂ ਦੀ ਉਮਰ ਦਾ ਹੋਵੇ ਉਹਨੂੰ ਬਾਪੂ ਹੀ ਕਹਾਂਗੇ, ਪਰ ਬਾਪੂ ਦੀ ਉਮਰ ਦੇ ਅੰਦਰ 'ਚ ਵੀ ਇੱਕ ਕਾਮੀ, ਬਾਪੂ ਦੀ ਉਮਰ ਦੇ ਵਿੱਚ ਵੀ ਇੱਕ ਰਾਖਸ਼, ਬਾਪੂ ਦੀ ਉਮਰ ਦੇ ਵਿੱਚ ਵੀ ਇੱਕ ਹੈਵਾਨੀਅਤ ਵਾਲਾ ਪੁਤਲਾ ਅੰਦਰ ਬੈਠ ਕੇ ਪਾਪ ਕਰ ਰਿਹਾ ਸੀ। ਹੁਣ ਮੈਂ ਸੋਚਿਆ ਅੱਜ ਦੇ ਸਮੇਂ ਦੇ ਅੰਦਰ ਵੀ ਨਾ ਨਵੇਂ ਦੋ ਤਿੰਨ ਬਾਬੇ ਆ ਜੋ ਤੁਸੀਂ ਵੀ ਵੇਖਦੇ ਹੋ, ਹੈਨ ਉਹ ਬੰਦੇ, ਪਰ ਉਹਨਾਂ ਆਪਣਾ ਹੁਲੀਆ ਔਰਤਾਂ ਵਰਗਾ ਬਣਾਇਆ, ਹੱਥਾਂ 'ਚ ਚੂੜੇ ਪਾ ਕੇ, ਪਿੱਛੇ ਗੁੱਤਾਂ ਕਰਕੇ, ਜਾਂ ਪਿੱਛੇ ਕੇਸ ਜਿਹੜੇ ਨੇ ਉਹ ਖੁੱਲ੍ਹੇ ਛੱਡ ਕੇ, ਤੇ ਹੱਥਾਂ ਵਿੱਚ ਚੂੜੇ ਪਾ ਕੇ ਕਿਸੇ ਸਾੜੀ ਲਾਈ ਹੈ, ਕੋਈ ਤਿਲਕ ਲਾਉਂਦਾ, ਕੋਈ ਕੁਝ ਲਾਉਂਦਾ। ਇਦਾਂ ਦੇ ਬਾਬੇ ਜਿਹੜੇ ਆ ਮਾਰਕੀਟ ਵਿੱਚ ਬੜੇ ਆ। ਤੇ ਮੇਰੇ ਕਿਉਂਕਿ ਇਤਿਹਾਸ ਤੋਂ ਹਰ ਰੋਜ਼ ਇਤਿਹਾਸ ਦੀ ਕਥਾ ਕਰੀਦੀ ਹੈ, ਭਾਈ ਸਾਹਿਬ ਬੈਠੇ ਆ ਸਰਬਜੀਤ ਸਿੰਘ, ਇਹ ਵੀ ਇਤਿਹਾਸ ਦੀ ਕਥਾ ਕਰਦੇ ਆ। ਤੇ ਤੁਸੀਂ ਸੁਣਿਆ ਹੋਵੇਗਾ ਜਿਹੜੇ ਇਤਿਹਾਸ ਨੂੰ ਸੁਣਨ ਵਾਲੇ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਵਕਤ ਇੱਕ ਪਖੰਡੀ ਦਾ ਜ਼ਿਕਰ ਆਉਂਦਾ ਹੈ। ਜਦੋਂ ਆ ਮੈਂ ਸ਼ਬਦ ਪੜ੍ਹ ਰਿਹਾ ਸੀ ਤੇ ਮੇਰੇ ਅੱਖਾਂ ਦੇ ਅੱਗੇ ਉਹ ਸਾਖੀ ਆ ਗਈ, ਮੈਂ ਹੁਣ ਵੀ ਪੜ੍ਹ ਰਿਹਾ ਸੀ। ਉਹਦਾ ਨਾਂ ਸੀ ਸ਼ਾਹ ਸੁਹਾਗਣ। ਸਿਆਲਕੋਟ ਦੀ ਧਰਤੀ ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜਾਂਦੇ ਆ। ਇੱਥੇ ਹੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਭਾਈ ਮਰਦਾਨੇ ਨੂੰ ਸੋਨੇ ਦੀ ਮੋਹਰ ਦੇ ਕੇ ਸੱਚ ਤੇ ਝੂਠ ਖਰੀਦਣ ਲਈ ਭੇਜਦੇ ਆ। ਕਵੀ ਰਾਜ ਕਵੀ ਸੰਤੋਖ ਸਿੰਘ ਨੇ ਸੋਨੇ ਦੀ ਮੋਹਰ ਦਾ ਜ਼ਿਕਰ ਕੀਤਾ ਤੇ ਮੈਂ ਉਹੀ ਕੋਟ ਕਰਦਾ ਹੁੰਦਾ, ਮੈਂ ਨਹੀਂ ਕਹਿੰਦਾ ਹੁੰਦਾ ਵੀ 1 ਰੁਪਈਆ ਦੇ ਕੇ ਭੇਜੇ, ਕਿਉਂਕਿ ਜੋ ਉਹਨਾਂ ਨੇ।
ਹੁਣ ਇੱਥੋਂ ਥੋੜੀ ਦੂਰੀ ਤੇ ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਆਏ ਤੇ ਇਸ ਨਗਰ ਵਿੱਚ ਬੜੀ ਚਹਿਲ ਪਹਿਲ ਤੇ ਬੜੀ ਭੀੜ ਲੱਗੀ ਹੋਈ ਸੀ। ਇੱਕ ਮਾਤਾ ਤੋਂ ਪੁੱਛਿਆ ਕਿ ਮਾਂ, ਇਹ ਭੀੜ ਕਿਉਂ ਹੈ? ਉਸ ਮਾਤਾ ਨੇ ਦੱਸਿਆ ਵੀ ਇੱਥੇ ਸ਼ਾਹ ਸੁਹਾਗਣ ਰਾਮੀ ਪੀਰ ਫਕੀਰ ਰਹਿੰਦਾ ਹੈ ਤੇ ਕਹਿੰਦੇ ਕਿ ਇਸ ਦਿਨ ਉਹਨੂੰ ਰੱਬ ਦੇ ਦੀਦਾਰ ਹੁੰਦੇ ਆ, ਦਰਸ਼ਨ ਹੁੰਦੇ ਆ, ਇਸ ਕਰਕੇ ਅੱਜ ਇਹਦੇ ਡੇਰੇ ਤੇ ਭੀੜ ਹੈ। ਤੇ ਲੋਕ ਆਪਣੀਆਂ ਔਰਤਾਂ ਨੂੰ ਸੁਹਾਗਣਾ ਵਾਲੇ ਵਸਤਰ ਪਹਿਨਾ ਕੇ, ਚੂੜੇ ਪਹਿਨਾ ਕੇ, ਹਾਰ ਸ਼ਿੰਗਾਰ ਕਰਕੇ ਉਹਦੇ ਡੇਰੇ ਤੇ ਲੈ ਕੇ ਜਾਂਦੇ, ਕਿਉਂਕਿ ਸਾਡਾ ਬੇੜਾ ਇਦਾਂ ਗਰਕਿਆ ਕਿ ਅਸੀਂ ਆਪ ਖੁਦ ਇਹਨਾਂ ਚੀਜ਼ਾਂ ਨੂੰ ਬੜਾਵਾ ਦਿੱਤਾ ਹੈ। ਪਰ ਉਹ ਦਰਵਾਜ਼ੇ ਦੇ ਅੰਦਰ ਕਿਸੇ ਨੂੰ ਨਾ ਜਾਣ ਦਿੰਦਾ। ਲੋਕ ਸੀਰਨੀਆਂ ਲੈ ਕੇ, ਲੋਕ ਕੀਮਤੀ ਭੇਟਾਵਾਂ ਲੈ ਕੇ, ਬੜਾ ਕੁਝ ਲੈ ਕੇ, ਫੁੱਲਾਂ ਦੇ ਨਾਲ ਸਜਿਆ ਹੋਇਆ ਉਹਦਾ ਡੇਰਾ। ਔਰ ਉਸ ਦਿਨ ਉਹ ਦੀਪਮਾਲਾ ਕਰਦਾ, ਦੀਵੇ ਦੀਵੇ ਜਗਦੇ ਉਹਦੇ ਡੇਰੇ। ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਵੀ ਚਲੇ ਗਏ। ਬੜੀ ਭੀੜ ਸੀ, ਬੜੀ ਚਹਿਲ ਪਹਿਲ ਸੀ। ਤੇ ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਅੰਦਰ ਜਾਣ ਲੱਗੇ ਤੇ ਦਰਵਾਜ਼ੇ ਤੇ ਖੜੇ ਹੋਏ ਉਹਦੇ ਹਰਕਾਰੇ ਨੇ ਰੋਕ ਲਿਆ। ਉਹ ਕਹਿੰਦਾ ਜੀ ਕਿੱਧਰ? ਸਭ ਕਹਿੰਦੇ ਵੀ ਤੇਰੇ ਫਕੀਰ ਦੀ ਇੰਨੀ ਚੜ੍ਹਾਈ ਹੈ, ਇੰਨੇ ਲੋਕ ਇਹਨੂੰ ਮੰਨਦੇ ਆ। ਸਭ ਕਹਿੰਦੇ ਅਸੀਂ ਇਹਦੇ ਨਾਲ ਵਿਚਾਰ ਕਰਨੀ ਚਾਹੁੰਦੇ, ਇਹਨੂੰ ਮਿਲਣਾ ਚਾਹੁੰਦੇ। ਉਹਨੇ ਜਾ ਕੇ ਅੰਦਰ ਕਿਹਾ, ਕਹਿੰਦਾ ਜੀ ਇਹ ਤੇ ਕਿਸੇ ਨੂੰ ਮਿਲਦੇ ਨਹੀਂ, ਅੱਜ ਦੇ ਦਿਨ ਇਹਨਾਂ ਨੂੰ ਰੱਬ ਦੇ ਦੀਦਾਰ ਹੁੰਦੇ ਆ, ਰੱਬ ਦੇ ਦਰਸ਼ਨ ਹੁੰਦੇ ਆ ਤੇ ਕਿਸੇ ਨੂੰ ਮਿਲਦੇ ਨਹੀਂ, ਪਰ ਫਿਰ ਵੀ ਤੁਹਾਡੇ ਕਹਿਣ ਤੇ ਮੈਂ ਪੁੱਛ ਲੈਣਾ। ਉਹਨੇ ਜਾ ਕੇ ਫਕੀਰ ਨੂੰ ਪੁੱਛਿਆ, ਉਹਨੇ ਕਿਹਾ ਅੱਜ ਦੇ ਦਿਨ ਮੈਂ ਕਿਸੇ ਨੂੰ ਨਹੀਂ ਮਿਲਣਾ, ਉਹਨੂੰ ਕਹੋ ਕਿ ਬੂਹੇ ਤੇ ਮੁੜ ਜਾਏ। ਉਹਨੇ ਦੱਸਿਆ ਵੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਕੋਈ ਫਕੀਰ ਆਇਆ, ਕਿਹਾ ਕਿ ਉਹਨੂੰ ਕਹੋ ਬੂਹੇ ਤੇ ਨਮਸਕਾਰ ਕਰੇ, ਮੱਥਾ ਟੇਕੇ ਤੇ ਮੁੜ ਜਾਏ। ਹੁਣ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜਿਹਦੇ ਅੱਗੇ ਕੁੱਲ ਆਲਮ ਝੁਕਦਾ ਹੈ, ਉਹ ਸੀਸ ਥੋੜਾ ਝੁਕਾਉਣ ਲੱਗੇ, ਉਹ ਵੀ ਕਿਸੇ ਬੰਦੇ, ਕਿਸੇ ਪਖੰਡੀ ਅੱਗੇ। ਇਹ ਤੇ ਮਾਫ ਕਰਨਾ ਸਾਡੇ 'ਚ ਹੀ ਇਦਾਂ ਦਾ ਬਣ ਗਿਆ ਕਿ ਮਾਫ ਕਰਨਾ ਗਾਤਰੇ ਪਾ ਕੇ ਵੀ ਅਸੀਂ ਡੇਰਿਆਂ ਤੇ ਲੱਗੇ ਫਿਰਦੇ, ਗਾਤਰੇ ਪਾ ਕੇ ਵੀ ਅਸੀਂ ਪਤਾ ਨਹੀਂ ਕਿੱਥੇ ਕਿੱਥੇ ਨੱਕ ਰਗੜੀ ਜਾਂਦੇ, ਕਿੱਥੇ ਕਿੱਥੇ ਮੱਥੇ ਟੇਕੀ ਜਾਂਦੇ। ਗੁਰੂ ਨਾਨਕ ਦਾ ਸਿੱਖ ਝੁਕਦਾ ਤੇ ਗੁਰੂ ਗ੍ਰੰਥ ਸਾਹਿਬ ਅੱਗੇ ਝੁਕਦਾ, ਉਹ ਕਿਸੇ ਅੱਗੇ ਝੁਕਦਾ ਨਹੀਂ। ਹੁਣ ਜਦੋਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੂੰ ਇਹ ਬਾਤ ਉਹਦੇ ਹਰਕਾਰੇ ਨੇ ਕਹੀ ਨਾ, ਇੱਥੇ ਮੱਥਾ ਟੇਕੋ ਤੇ ਚਲੇ ਜਾਓ, ਸਾਹਿਬ ਮੁਸਕਰਾ ਪਏ, ਹੱਸ ਪਏ। ਪਤਾ ਤੇ ਸੀ ਗੁਰੂ ਨਾਨਕ ਸਾਹਿਬ ਨੂੰ ਘਟ ਘਟ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਛਾਣ। ਸਾਹਿਬ ਨੇ ਕਿਹਾ ਮਰਦਾਨਿਆ ਚੱਲ ਚੱਲੀਏ, ਇੱਥੇ ਕੱਖ ਨਹੀਂ, ਇੱਥੇ ਕੁਝ ਨਹੀਂ, ਚੱਲ ਚੱਲੀਏ।
ਸਤਿਗੁਰੂ ਜੀ ਕਹਿੰਦੇ ਪਖੰਡੀ ਆ। ਗੁਰੂ ਨਾਨਕ ਸਾਹਿਬ ਨੇ ਭਾਈ ਮਰਦਾਨੇ ਨੂੰ ਕਿਹਾ, ਕਿਉਂਕਿ ਬੜੀਆਂ ਦਿਲ ਦੀਆਂ ਗੱਲਾਂ ਗੁਰੂ ਨਾਨਕ ਸਾਹਿਬ ਭਾਈ ਮਰਦਾਨੇ ਨੂੰ ਦੱਸਦੇ। ਸਭ ਕਹਿੰਦੇ ਇਹਦੇ ਪੱਲੇ ਕੱਖ ਨਹੀਂ, ਇਹ ਪਖੰਡੀ ਹੈ, ਰੱਜ ਕੇ ਪਖੰਡ ਕਰ ਰਿਹਾ, ਇਹਦੇ ਕੋਲ ਕੋਈ ਰੱਬ ਦੀ ਗੱਲ ਨਹੀਂ, ਕੋਈ ਇਹਨੂੰ ਰੱਬ ਦੇ ਦੀਦਾਰ ਨਹੀਂ ਹੁੰਦੇ। ਸਤਿਗੁਰੂ ਜੀ ਕਹਿੰਦੇ ਇਹ ਉਜੜੇਗਾ, ਇਹਦਾ ਸਰਬਨਾਸ਼ ਹੋਏਗਾ, ਇਹਦਾ ਖਾਤਮਾ ਹੋਏਗਾ। ਕਹਿੰਦੇ ਉਸ ਜਗ੍ਹਾ ਤੇ ਥੋੜੇ ਸਮੇਂ ਬਾਅਦ ਐਸਾ ਧੱਕਾ ਪਿਆ ਕਿ ਦੋ ਗੁੱਟਾਂ ਵਿੱਚ ਆਪਸੀ ਲੜਾਈ ਹੋ ਗਈ। ਜਦੋਂ ਦੋ ਗੁੱਟਾਂ ਵਿੱਚ ਆਪਸੀ ਲੜਾਈ ਹੋ ਗਈ, ਵੱਢਾ ਕੱਟੀ ਸ਼ੁਰੂ ਹੋ ਗਈ, ਕੁਝ ਲੋਕ ਵੱਢ ਦਿੱਤੇ ਗਏ, ਖੂਨ ਚੱਲਣ ਲੱਗ ਪਿਆ। ਤੇ ਕਹਿੰਦੇ ਲੜਦੇ ਲੜਦੇ ਉਸ ਫਕੀਰ ਦੇ ਕਮਰੇ ਤੱਕ ਪਹੁੰਚ ਗਏ, ਜਿੱਥੇ ਉਹ ਅੰਦਰ ਨਹੀਂ ਸੀ ਵੜਨ ਦਿੰਦਾ। ਤੇ ਇੱਕ ਦੂਜੇ ਨੂੰ ਧੱਕੇ ਮਾਰਦੇ ਮਾਰਦੇ ਅੰਦਰ ਵੜ ਗਏ, ਲੁੱਟ ਖਸੁੱਟ ਪੈਦਾ ਹੋ ਗਈ, ਲੁੱਟਣ ਲੱਗ ਪਏ ਲੋਕ ਜਿਹੜਾ ਸਮਾਨ ਸੀ, ਜਿਹੜੇ ਵਿੱਚ ਚੋਰ ਘੁਸਪੈਠੀਏ ਘੁਸੇ। ਹੁਣ ਜਦੋਂ ਧੱਕਾ ਮੁੱਕੀ ਕਰਦੇ ਕਰਦੇ ਉਹਦੇ ਅੰਦਰ ਵੜੇ ਨਾ, ਮਾਫ ਕਰਨਾ ਕਿਉਂਕਿ ਸਾਡੀ ਉਮਰ ਇਦਾਂ ਦੀ ਹੁੰਦੀ ਹੈ, ਗੱਲਾਂ ਕਹਿਣ ਤੋਂ ਅਸੀਂ ਗੁਰੇਜ਼ ਕਰ ਜਾਂਦੇ, ਪਰ ਜੋ ਸੱਚ ਹੈ ਉਹ ਸਾਨੂੰ ਬੋਲਣਾ ਪੈਂਦਾ ਹੈ। ਜਦੋਂ ਉਹ ਅੰਦਰ ਵੜੇ ਉਸ ਕਮਰੇ 'ਚ ਜਿੱਥੇ ਉਹ ਕਹਿ ਰਿਹਾ ਸੀ ਮੈਨੂੰ ਰੱਬ ਦੇ ਦੀਦਾਰ ਹੁੰਦੇ ਆ, ਦਰਸ਼ਨ ਹੁੰਦੇ ਆ, ਲਿਬਾਸ ਉਹਦਾ ਔਰਤਾਂ ਵਾਲਾ, ਸ਼ਾਹ ਸੁਹਾਗਣ ਦਾ ਮਤਲਬ ਸੁਹਾਗਣਾਂ ਵਾਲੇ ਉਹ ਕੱਪੜੇ ਪਹਿਨਦਾ ਸੀ, ਚੂੜਾ ਪਾਉਂਦਾ ਸੀ ਹੱਥਾਂ 'ਚ, ਤੇ ਪੂਰਾ ਸੁਹਾਗਣ ਔਰਤਾਂ ਵਾਲਾ ਲਿਬਾਸ ਉਹਦਾ। ਜਦੋਂ ਉਹ ਅੰਦਰ ਵੜੇ ਲੋਕ, ਤੇ ਮਾਫ ਕਰਨਾ, ਉਹ ਕਿਸੇ ਔਰਤ ਨਾਲ ਕੁਕਰਮ ਕਰ ਰਿਹਾ ਸੀ, ਕਿਸੇ ਔਰਤ ਨਾਲ ਕੁਕਰਮ ਕਰ ਰਿਹਾ ਸੀ। ਤੇ ਜਦੋਂ ਉਹ ਲੋਕ ਅੰਦਰ ਵੜੇ, ਉਹਨਾਂ ਲੋਕਾਂ ਨੇ ਕਿਹਾ ਫੜੋ ਇਹਨੂੰ, ਜਾਨ ਤੋਂ ਮਾਰ ਦਿਓ, ਕਿਉਂਕਿ ਇਹ ਬੰਦਾ ਇਹ ਕਹਿ ਕੇ ਵੀ ਰੱਬ ਦੇ ਨਾਂ ਤੇ ਕਹਿ ਕੇ ਲੋਕਾਂ ਦਾ ਸ਼ੋਸ਼ਣ ਕਰ ਰਿਹਾ, ਇੱਜ਼ਤਾਂ ਤੇ ਪੱਤਾਂ ਲੁੱਟ ਰਿਹਾ, ਇਸ ਕਰਕੇ ਇਹਨੂੰ ਮਾਰ ਦਿੱਤਾ ਗਿਆ। ਕਿੱਡੇ ਮੂਰਖ ਲੋਕ ਆਪਣੀਆਂ ਔਰਤਾਂ ਨੂੰ ਉਸ ਦਿਨ ਸੁਹਾਗਣਾਂ ਵਾਲੇ ਵਸਤਰ ਪਹਿਨਾ ਕੇ ਉਹਦੇ ਬੂਹੇ ਅੱਗੇ ਲਿਆ ਖੜਾ ਕਰ ਦਿੱਤਾ। ਤੇ ਹੁਣ ਜਦੋਂ ਇਹ ਕੁਝ ਹੋਇਆ, ਲੋਕੀ ਉਹਦੇ ਮਗਰ ਚੜ੍ਹ ਕੇ ਸਭ ਕੁਝ ਡੇਰਾ ਲੁੱਟਿਆ ਗਿਆ। ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਇਹਦਾ ਕੁਝ ਨਹੀਂ ਰਹਿਣਾ, ਤੇ ਉਹ ਬਚਨ ਸੱਚ ਹੋਏ। ਹੁਣ ਬੜੇ ਲੋਕ ਐਸੇ ਆ ਜਿਹੜੇ ਸਮਝਦੇ ਵੀ ਗੁਰੂ ਨਾਨਕ ਸਾਹਿਬ ਨੇ ਸ਼ਰਾਪ ਦੇ ਦਿੱਤਾ। ਸ਼ਰਾਪ ਨਹੀਂ ਸੀ ਇਹ, ਸਤਿਗੁਰਾਂ ਨੇ ਉਹਦੀ ਨੀਅਤ ਨੂੰ ਵੇਖ ਕੇ ਸੁਭਾਵਿਕ ਬਚਨ ਕਹੇ ਸਨ। ਕਈ ਵਾਰੀ ਆਪਾਂ ਇਹ ਗੱਲਾਂ ਕਹਿੰਦੇ ਆ ਵੀ ਕੱਲ ਨੂੰ ਆਹ ਬੰਦਾ ਵੇਖੀ ਸ਼ੂਗਰ ਦਾ ਮਰੀਜ਼ ਹੋਏਗਾ। ਆਪਾਂ ਸੁਭਾਵਿਕ ਕਹਿੰਦੇ ਆ ਨਾ, ਕਿਉਂਕਿ ਜਿਹੜਾ ਜ਼ਿਆਦਾ ਮਿੱਠਾ ਖਾਂਦਾ। ਆਪਾਂ ਸੁਭਾਵਿਕ ਕਹਿੰਦੇ ਆ ਕਿ ਆਹ ਬੰਦਾ ਵੇਖੀ ਫਲਾਣੀ ਬਿਮਾਰੀ ਦੇ ਨਾਲ ਮਰੇਗਾ, ਕਿਉਂਕਿ ਵੇਖੋ ਹੁਣ ਅਸੀਂ ਅੰਤਰਜਾਮੀ ਤੇ ਹੈ ਨਹੀਂ, ਤੇ ਨਾ ਹੀ ਅਸੀਂ ਉਸ ਬੰਦੇ ਨੂੰ ਸ਼ਰਾਪ ਦਿੱਤਾ। ਪਰ ਜਦੋਂ ਐਵੇਂ ਦੀ ਕੋਈ ਗੱਲ ਹੁੰਦੀ, ਸਾਡੇ ਲੋਕ ਸ਼ਰਾਪ ਦੇ ਵਿੱਚ ਤੇ ਬਦਲ ਦਿੰਦੇ ਆ ਇਹਨਾਂ ਚੀਜ਼ਾਂ ਨੂੰ, ਜਾਂ ਫਿਰ ਇਹ ਕਹਿ ਦਿੰਦੇ ਆ ਵੀ ਵਰ ਦਿੱਤਾ। ਪਰ ਵਰ ਸ਼ਰਾਪ ਨਹੀਂ ਹੈ ਗੁਰੂ ਨਾਨਕ ਦੇ ਘਰ 'ਚ।
ਸਤਿਗੁਰਾਂ ਨੇ ਸਿੱਧੇ ਸਾਵੇਂ ਸੁਭਾਵਿਕ ਇਹ ਗੱਲ ਕੀਤੀ ਕਿ ਇਹਦਾ ਸਰਬਨਾਸ਼ ਹੋਣਾ, ਇਹਨੇ ਉਜੜਨਾ। ਤੇ ਸੱਚ ਉਹ ਕੁਕਰਮੀ ਅੰਦਰ ਉਹਦਾ ਪਾਜ ਉਗੜ ਗਿਆ। ਤੇ ਬੜੇ ਐਸੇ ਗੁਫਾਵਾਂ ਵਾਲੇ ਬਾਬੇ ਆ ਜਿਨ੍ਹਾਂ ਦੇ ਪਾਜ ਉਗੜੇ ਤੇ ਫੜੇ ਗਏ ਨੇ। ਹੁਣ ਆਹ ਸ਼ਬਦ ਉਹਨਾਂ ਲਈ ਵਰਤਿਆ, ਸਤੀ ਪਾਪ ਕਰ ਸਤ ਕਮਾਏ। ਕਹਿੰਦੇ ਧਰਮੀ ਲਿਬਾਸ ਪਹਿਨ ਕੇ ਤੇ ਅੰਦਰ ਪਾਪ ਕਰ ਰਿਹਾ, ਬਾਹਰ ਆਪਣੇ ਆਪ ਨੂੰ ਸਦਾਉਂਦਾ ਮੈਂ ਬੜਾ ਵੱਡਾ ਫਕੀਰ ਆ, ਮੈਂ ਬੜਾ ਵੱਡਾ ਧਰਮੀ ਆ, ਪਰ ਸਤਿਗੁਰੂ ਜੀ ਕਹਿੰਦੇ ਅੰਦਰ ਜਿਹੜਾ ਹੈ ਪਾਪੀ ਛੁਪਿਆ ਹੈ, ਅੰਦਰ ਕਾਮਕ ਬਿਰਤੀ ਘਰ ਕਰਕੇ ਬੈਠੀ ਹੈ, ਅੰਦਰਲਾ ਕਾਮ ਸੱਚ ਹੈ। 70-80 ਸਾਲ ਦੇ ਬੰਦੇ ਦੇ ਅੰਦਰੋਂ ਵੀ ਨਿਕਲਿਆ ਨਹੀਂ, ਉਦਾਂ ਹੀ ਬੈਠਾ ਹੈ। ਹਾਲਾਂਕਿ ਆਪਾਂ ਕਹਿੰਦੇ ਵੀ ਬਜ਼ੁਰਗ ਹੋ ਗਿਆ, ਸਿਆਣਾ ਹੋ ਗਿਆ, ਪਰ ਜਦੋਂ ਉਹਦੀਆਂ ਗੱਲਾਂ ਸੁਣੀਦੀਆਂ ਤੇ ਸਮਝੀਦਾ ਵੀ ਇਹ ਹਜੇ 18 ਸਾਲ ਦੀ ਉਮਰ ਵਾਲੇ ਬੰਦੇ ਵਰਗੀਆਂ ਗੱਲਾਂ ਕਰਦਾ। ਮਤਲਬ ਉਹਦੇ ਅੰਦਰ ਦੀ ਬਿਰਤੀ ਖਤਮ ਨਹੀਂ ਹੋਈ, ਭਾਵੇਂ ਲਿਬਾਸ ਚਿੱਟਾ ਆ ਗਿਆ, ਭਾਵੇਂ ਦਾੜਾ ਚਿੱਟਾ ਆ ਗਿਆ, ਪਰ ਅਕਲ ਹਜੇ ਉੱਥੇ ਦੀ ਉੱਥੇ ਖੜੀ ਹੈ। ਇਸ ਲਈ ਸਤੀ ਪਾਪ ਕਰ ਸਤ ਕਮਾਏ, ਗੁਰ ਦਿਖਿਆ ਘਰ ਦੇਵਣ ਜਾਏ। ਹੁਣ ਜਿਹੜਾ ਆਪਣੇ ਡੇਰੇ ਤੇ ਬੈਠਾ ਹੈ, ਉਹਨੂੰ ਤੇ ਲੋੜ ਹੀ ਨਹੀਂ ਲੋਕਾਂ ਦੇ ਘਰਾਂ 'ਚ ਜਾਣ ਦੀ, ਪਰ ਲੋਕਾਂ ਦੇ ਘਰਾਂ 'ਚ ਕਿਉਂ ਜਾ ਰਿਹਾ? ਸਤਿਗੁਰੂ ਜੀ ਕਹਿ ਰਿਹਾ ਗੁਰ ਦੇਖਿਆ ਘਰ ਦੇਵਣ ਜਾਏ, ਉਹਨਾਂ ਦੇ ਘਰਾਂ ਦੇ ਵਿੱਚੋਂ ਰੁਪਈਆ ਪੈਸਾ ਮੋਟਾ ਮਿਲੇਗਾ, ਇਸ ਕਰਕੇ ਉਹਨਾਂ ਦੇ ਘਰ ਜਾਂਦਾ ਹੈ। ਬਹੁਤੇ ਬਾਬੇ ਵੇਖੋਗੇ ਕਿਸੇ ਗਰੀਬ ਦੀ ਕੁਟੀਆ 'ਚ ਨਹੀਂ ਜਾਂਦੇ। ਕਿਸੇ ਬਾਬੇ ਨੂੰ ਵੇਖਿਆ ਤੁਸੀਂ ਅੱਜ ਤੱਕ ਕਿਸੇ ਗਰੀਬ ਦੀ ਛੰਨ 'ਚ ਗਿਆ ਹੋਵੇ, ਕਿਸੇ ਗਰੀਬ ਦੀ ਕੁਟੀਆ 'ਚ ਗਿਆ ਹੋਵੇ? ਇੱਕ ਬਾਬਾ ਨਾਨਕ ਹੀ ਸੀ ਜਿਹੜਾ ਭਾਈ ਲਾਲੋ ਦੇ ਘਰੇ ਗਿਆ, ਜਿਹੜਾ ਕੁਟੀਆ ਵਾਲਿਆਂ ਦੇ ਘਰਾਂ 'ਚ ਜਾ ਕੇ ਬੈਠਾ ਹੈ, ਮਹਿਲਾਂ ਵਾਲਿਆਂ ਨੂੰ ਸਤਿਗੁਰਾਂ ਨੇ ਜਗ੍ਹਾ ਨਹੀਂ ਦਿੱਤੀ। ਇੱਕ ਗੁਰੂ ਨਾਨਕ ਸਾਹਿਬ। ਪਰ ਤਮਾਮ ਬਾਬੇ ਵੇਖੋਗੇ ਤੇ ਉਹ VIP ਬੰਦਿਆਂ ਦੇ ਘਰਾਂ 'ਚ ਜਾਂਦੇ ਆ। ਕਾਰਨ ਕੀ ਹੈ? ਪਤਾ ਮੋਟੇ ਲਿਫਾਫੇ ਮਿਲਣਗੇ, ਪਤਾ ਚੰਗੀ ਸੇਵਾ ਹੋਵੇ, ਅਗਲਾ ਕਾਜੂ ਬਦਾਮ ਦਵੇਗਾ। ਪਰ ਗਰੀਬਾਂ ਦੇ ਘਰ ਕਿਉਂ ਨਹੀਂ? ਗੁਰੂ ਨਾਨਕ ਦਾ ਸਿਧਾਂਤ ਸੀ ਕਿ ਗਰੀਬਾਂ ਦੇ ਘਰ ਤੋਂ ਸ਼ੁਰੂ ਕਰੋ। ਪਰ ਦੱਸੋ ਮੈਨੂੰ ਕਿੰਨੇ ਕੁ ਬਾਬੇ ਆ ਜਿਹੜੇ ਗਰੀਬਾਂ ਦੀਆਂ ਛੰਨਾਂ ਤੇ ਕੁਟੀਆਂ 'ਚ ਜਾਂਦੇ ਆ? ਨਹੀਂ। ਗੁਰ ਦੇਖਿਆ ਘਰ ਦੇਵਣ ਜਾਏ, ਕਹਿੰਦੇ ਉਹਨਾਂ ਦੇ ਘਰਾਂ 'ਚ ਹੀ ਸਿੱਖਿਆ ਦੇਣ ਜਾਂਦੇ ਆ ਜਿਨ੍ਹਾਂ ਤੋਂ ਮੋਟੇ ਪੈਸੇ ਮਿਲਨੇ ਆ, ਜਿਨ੍ਹਾਂ ਤੋਂ ਚੰਗੇ ਰੁਪਈਏ ਪੈਸੇ ਮਿਲਨੇ ਆ, ਉਹਨਾਂ ਦੇ ਘਰ ਫਿਰ ਉਹਨਾਂ ਨੂੰ ਸਿੱਖਿਆ ਦੇਣ, ਉਹਨਾਂ ਦੇ ਘਰਾਂ 'ਚ ਹੀ ਜਾ ਕਰਕੇ ਡੇਰੇ ਲਾਉਂਦੇ ਆ। ਉਹਨਾਂ ਨੂੰ ਪਤਾ ਹੁੰਦਾ ਫਲਾਣੇ ਫਲਾਣੇ ਬੰਦੇ ਜਿਹੜੇ ਆ ਨਾ, ਇਹਨਾਂ ਕੋਲ ਚੰਗਾ ਪੈਸਾ ਹੈ, ਤੇ ਫਿਰ ਉਹਨਾਂ ਨੂੰ ਭਰਮਾਉਣਗੇ, ਫਿਰ ਉਹਨਾਂ ਨੂੰ ਭਰਮ ਵਿੱਚ ਪਾਉਣਗੇ, ਆਹ ਕੰਮ ਕਰੋਗੇ ਤੁਹਾਡਾ ਆਹ ਕੰਮ ਹੋਏਗਾ। ਹੁਣ ਹੋ ਤੇ ਜਾਣਾ ਹੀ ਆ ਕੰਮ, ਜੇ 10 ਬੰਦਿਆਂ ਨੂੰ ਇਹ ਗੱਲ ਕੀਤੀ, ਵਿੱਚੋਂ 5 ਦਾ ਤੇ ਹੋਵੇਗਾ। ਜੇ 10 ਬੰਦੇ ਪੁੱਤਰ ਦੀ ਦਾਤ ਲੈਣ ਚਲ ਗਏ ਤੇ 4 ਨੂੰ ਵੀ ਹੋ ਗਿਆ, ਤੇ ਸਮਝ ਲਓ ਉਹਨਾਂ ਲਈ ਤੇ ਬਾਬਾ ਰੱਬ ਹੈ ਨਾ, ਉਹਨਾਂ ਲਈ ਤੇ ਬਾਬਾ ਰੱਬ ਬਣ। ਉਹਨਾਂ ਫਿਰ ਆਪੀ ਪੱਲਾ ਛੱਡ ਜਾਣਾ ਹੌਲੀ ਹੌਲੀ ਗੁਰੂ ਗ੍ਰੰਥ ਸਾਹਿਬ ਦਾ। ਉਹਨਾਂ ਨੇ ਫਿਰ ਬਾਬੇ ਨੂੰ ਪੂਜਣ ਲੱਗ ਜਾਣਾ ਵੀ ਸਾਡੇ ਕਿਰਪਾ ਬਾਬੇ ਦੀ। ਇਸ ਕਰਕੇ ਭਲਿਓ, ਫਿਰ ਉਹਨਾਂ ਦੇ ਘਰਾਂ ਵਿੱਚ ਸਤਿਗੁਰੂ ਜੀ ਕਹਿੰਦੇ ਦਿਖਿਆ ਦੇਣ ਜਾਂਦੇ, ਉਹਨਾਂ ਤੋਂ ਪੈਸੇ ਗਰਾਹਣ ਜਾਂਦੇ ਆ, ਪੈਸੇ ਲੈਣ ਵੀ ਜਾਂਦੇ ਆ ਉਹਨਾਂ ਤੋਂ। ਇਸਤਰੀ ਪੁਰਖੈ ਖੱਟਿਆ ਭਾਉ, ਭਾਵੇਂ ਆਵੈ ਭਾਵੇਂ ਜਾਇ। ਕਹਿੰਦੇ ਜਿਹੜੀ ਔਰਤ ਹੈ, ਪਤਬ੍ਰਤ ਔਰਤ ਜਿਹੜੀ, ਉਹ ਆਪਣੇ ਪਤੀ ਨੂੰ ਪਿਆਰ ਨਾ ਕਰੇ, ਉਹਦੇ ਪ੍ਰਤੀ ਉਹਦੇ ਦਿਲ 'ਚ ਪਿਆਰ ਨਾ ਹੋਵੇ, ਹੋਰ ਕਿਸੇ ਦਾ ਪਿਆਰ ਹੋਵੇ, ਤੇ ਉਸ ਔਰਤ ਲਈ ਬੰਦਾ ਪਤਾ ਕਿਵੇਂ ਹੈ? ਸਤਿਗੁਰੂ ਜੀ ਕਹਿੰਦੇ ਭਾਵੇਂ ਆਵੋ ਭਾਵੇਂ ਜਾਓ, ਬੰਦਾ ਭਾਵੇਂ ਘਰ ਆ ਗਿਆ ਤੇ ਭਾਵੇਂ ਘਰੋਂ ਚਲਾ ਗਿਆ, ਕਿਉਂਕਿ ਨਾ ਉਹਨੇ ਸੁੱਖ ਸਾਂਦ ਪੁੱਛਣੀ ਆ, ਨਾ ਉਹਦੇ ਨਾਲ ਕੋਈ ਨੇਹ ਮੁਹੱਬਤ ਪਿਆਰ ਜਤਾਉਣਾ ਹੈ। ਉਹਦੇ ਲਈ ਬੰਦਾ ਜਿਵੇਂ ਦਾ ਘਰੇ ਆਇਆ ਤੇ ਤਿਵੇਂ ਦਾ ਚਲਾ ਗਿਆ, ਭਾਵੇਂ ਆਵੋ ਭਾਵੇਂ ਜਾਓ। ਬੰਦਾ ਆਇਆ, ਉਸ ਔਰਤ ਨੂੰ ਕੋਈ ਮਹਿਸੂਸ ਨਹੀਂ ਹੋਇਆ ਵੀ ਮੇਰਾ ਬੰਦਾ ਆਇਆ। ਨਹੀਂ ਤੇ ਔਰਤ ਨੂੰ ਚਾਅ ਚੜ੍ਹ ਜਾਂਦਾ ਵੀ ਮੇਰਾ ਘਰ ਵਾਲਾ ਹਫ਼ਤੇ ਬਾਅਦ, ਮਹੀਨੇ ਬਾਅਦ, 2 ਮਹੀਨਿਆਂ ਬਾਅਦ, 6 ਮਹੀਨਿਆਂ ਬਾਅਦ ਘਰ ਆਇਆ, ਉਹਦੇ ਪ੍ਰਤੀ ਸੇਵਾ ਕਰ। ਕਹਿੰਦੇ ਉਹਨੂੰ ਕੋਈ ਫਰਕ ਨਹੀਂ। ਅਗਲੀ ਗੱਲ ਕੀਤੀ ਸਤਿਗੁਰਾਂ ਨੇ, ਸਾਸਤ ਵੇਦ ਨ ਮਾਨੈ ਕੋਏ, ਆਪੋ ਆਪੈ ਪੂਜਾ ਹੋਏ। ਸ਼ਾਸਤਰਾਂ ਤੇ ਵੇਦਾਂ ਦੀ ਪੂਜਾ ਨਹੀਂ ਕਰਾਈ ਪੰਡਤ ਲੋਕਾਂ, ਵਿਦਵਾਨ ਲੋਕਾਂ ਨੇ। ਚਾਹੀਦਾ ਤੇ ਇਹ ਸੀ ਕਿ ਉਹ ਵੇਦਾਂ ਤੇ ਸ਼ਾਸਤਰਾਂ ਨਾਲ ਜੋੜ ਦਿੰਦੇ, ਉਹਨਾਂ ਦਾ ਧਰਮ ਹੈ, ਉਹਨਾਂ ਦੀ ਗੱਲ ਕਰਦੇ। ਚਾਹੀਦਾ ਤੇ ਇਹ ਸੀ ਉਹ ਸ਼ਾਸਤਰਾਂ ਤੇ ਵੇਦਾਂ ਦੇ ਮੰਤਰ ਦੇ ਦੇ ਕੇ ਜਾਂ ਉਹਨਾਂ ਨੂੰ ਯਾਦ ਕਰਾ ਕਰਾ ਕੇ ਵੇਦਾਂ ਸ਼ਾਸਤਰਾਂ ਨਾਲ ਜੋੜ ਦਿੰਦੇ। ਪਰ ਹੋਇਆ ਕੀ? ਸਤਿਗੁਰੂ ਜੀ ਕਹਿੰਦੇ ਆਪੋ ਆਪੈ ਪੂਜਾ ਹੋਏ, ਆਪਣੀ ਗਰਜ ਕਰਕੇ ਆਪਣੀ ਹੀ ਪੂਜਾ ਕਰਾਉਣ ਲੱਗ ਪਏ, ਆਪਣੀ ਪੂਜਾ ਕਰਾਉਣ ਲੱਗੇ। ਉਹਨਾਂ ਸ਼ਾਸਤਰਾਂ ਤੇ ਵੇਦਾਂ ਦੀ ਪੂਜਾ ਨਹੀਂ ਕਰਾਈ। ਹੁਣ ਕਿੰਨੇ ਲੋਕਾਂ ਨੂੰ ਸ਼ਾਸਤਰ ਯਾਦ ਹੋ ਜਾਂਦੇ, ਵੇਦ ਯਾਦ ਹੋ ਜਾਂਦੇ, ਕਿੰਨੇ ਲੋਕ ਸ਼ਾਸਤਰ ਤੇ ਵੇਦਾਂ ਦੀ ਪੂਜਾ ਕਰਨ ਲੱਗ ਜਾਂਦੇ। ਉਹ ਇਹਨਾਂ ਲੋਕਾਂ ਦੇ ਨਾਲ, ਪਖੰਡੀਆਂ ਦੇ ਨਾਲ, ਮੰਤਰ ਪੜ੍ਹਨ ਵਾਲਿਆਂ ਦੇ ਨਾਲ ਨਾ ਜੁੜਦੇ। ਪਰ ਸਾਡਾ ਸੰਬੰਧ ਤੇ ਸਰੀਰਾਂ ਤੱਕ ਸੀ। ਅਸੀਂ ਸੋਚਿਆ ਵੇਦ ਮੰਤਰ ਪੜ੍ਹਨ ਵਾਲੇ ਬੰਦੇ ਹੀ ਸਾਡੇ ਲਈ ਰੱਬ ਹੋ ਗਏ। ਉਹਨਾਂ ਤਵੀਤਾਂ ਵਿੱਚ ਲਿਖ ਲਿਖ ਕੇ ਮੰਤਰ ਦਿੱਤੇ, ਕੋਈ ਡੌਲੇ ਬੰਨ੍ਹੀ ਫਿਰਦਾ ਹੈ, ਕੋਈ ਗਲੇ ਪਾਈ ਫਿਰਦਾ ਹੈ, ਕੋਈ ਕਿਤੇ ਬੰਨ੍ਹੀ ਫਿਰਦਾ ਹੈ।
ਇਹਨਾਂ ਮੰਤਰਾਂ ਨਾਲ ਕੁਝ ਨਹੀਂ ਜੀ ਹੋਣਾ, ਕਿਉਂਕਿ ਕਦੀ ਬਾਬਰ ਚੜ੍ਹ ਕੇ ਆਇਆ ਤੇ ਇਹਨਾਂ ਲੋਕਾਂ ਕਿਹਾ ਅਸੀਂ ਮੰਤਰ ਮਾਰ ਮਾਰ ਕੇ ਫੌਜਾਂ ਮਾਰ ਦੇਵਾਂਗੇ, ਇਹਨਾਂ ਨੂੰ ਅੰਨ੍ਹਿਆਂ ਕਰ ਦੇਵਾਂਗੇ। ਤੇ ਸਤਿਗੁਰੂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਕਹਿੰਦੇ, ਤੁਸੀਂ ਤੇ ਕਹਿੰਦੇ ਸੋ ਮੰਤਰਾਂ ਨਾਲ ਅੰਨ੍ਹੇ ਕਰ ਦੇਵਾਂਗੇ, ਅਸੀਂ ਮੰਤਰ ਪੜ੍ਹਾਂਗੇ ਤੇ ਅੰਨ੍ਹੇ ਹੋ ਜਾਣਗੇ। ਸਾਹਿਬ ਕਹਿੰਦੇ ਕੋਈ ਮੁਗਲ ਨਾ ਹੋਆ, ਅੰਧਾ ਕਿਨੇ ਨਾ ਪਰਚਾ ਲਾਇਆ। ਕਹਿੰਦੇ ਕੋਈ ਵੀ ਮੁਗਲ ਅੰਨ੍ਹਾ ਨਹੀਂ ਹੋਇਆ ਜਦੋਂ ਬਾਬਰ ਚੜ੍ਹ ਕੇ ਆਇਆ। ਕਿਸੇ ਨੂੰ ਵੀ ਤੁਸੀਂ ਰੋਕਿਆ ਨਹੀਂ, ਤੁਹਾਡੇ ਮੰਤਰਾਂ ਨੇ ਰੋਕਿਆ ਨਹੀਂ। ਇਹਨਾਂ 'ਚ ਕੁਝ ਨਹੀਂ ਜੇ, ਇਹਨਾਂ ਪਖੰਡਵਾਦ ਵਿੱਚ ਨਾ ਫਸਿਆ ਕਰੋ। ਹੱਥ ਜੋੜ ਕੇ ਬੇਨਤੀ ਕਰ ਰਿਹਾ। ਸਤਿਗੁਰੂ ਜੀ ਕਹਿੰਦੇ ਸਾਸਤ ਵੇਦ ਨਾ ਮਾਨੈ ਕੋਈ, ਨਾ ਕੋਈ ਸ਼ਾਸਤਰ ਮੰਨ ਰਿਹਾ, ਨਾ ਕੋਈ ਵੇਦ ਮੰਨ ਰਿਹਾ। ਆਪੋ ਆਪੈ ਪੂਜਾ ਹੋਏ, ਆਪੋ ਆਪਣੀ ਗਰਜ ਵਿੱਚ, ਆਪੋ ਆਪਣੀ ਪੂਜਾ ਵਿੱਚ ਜੁੜਿਆ। ਪੰਡਤ ਨੂੰ ਇਹ ਦਿਸਦਾ ਕਿ ਆ ਇਸ ਬੰਦੇ ਦੇ ਲਈ ਮੰਤਰ ਪੜ੍ਹਾਂਗਾ ਤੇ ਇੰਨੇ ਪੈਸੇ ਮਿਲਣਗੇ, ਇਸ ਬੰਦੇ ਲਈ ਯੱਗ ਕਰਾਂਗਾ ਤੇ ਇੰਨੇ ਪੈਸੇ ਮਿਲਣਗੇ। ਉਹਦਾ ਧਿਆਨ ਪੈਸੇ ਤੱਕ ਹੈ, ਕਰਾਉਣ ਵਾਲੇ ਦਾ ਮੇਰਾ ਕੰਮ ਹੋ ਜਾਏ। ਸਿਰਫ ਦੋ ਚੀਜ਼ਾਂ ਨੇ, ਰੱਬ ਨੂੰ ਕੌਣ ਮੰਨ ਰਿਹਾ? ਪਾਠ ਕਰਾਉਣ ਵਾਲਿਆਂ ਵੀ ਇਹੀ ਗੱਲ ਹੈ, ਮਾਫ ਕਰਨਾ ਸੱਚਾਈ ਕਹਿਣ ਲੱਗਾ। ਪਾਠ ਕਰਾਉਣ ਵਾਲਾ ਵੀ ਇਹ ਸੁੱਖ ਦਾ ਵੀ ਸਤਿਗੁਰੂ ਸਾਡੀ ਸੁੱਖ ਪੂਰੀ ਹੋ ਜਾਏ, ਤੇ ਪਾਠੀ ਭਾਵੇਂ ਕੁਝ ਇੱਕ ਅੱਖਰ ਵੀ ਪੱਲੇ ਪਾ ਕੇ ਜਾਵੇ ਤੇ ਭਾਵੇਂ ਨਾ ਜਾਵੇ, ਸਾਨੂੰ ਉਹਦੇ ਨਾਲ ਕੀ ਲੱਗੇ, ਅਸੀਂ ਉਹਦੇ ਤੋਂ ਕੀ ਲੈਣਾ? ਸਾਡਾ ਕੰਮ ਹੋ ਗਿਆ, ਅਸੀਂ ਗੁਰੂ ਗ੍ਰੰਥ ਸਾਹਿਬ ਲਿਆਉਂਦਾ, 3 ਦਿਨ ਪਾਠ ਹੋਇਆ ਤੇ ਭੋਗ ਵਾਲੇ ਸ਼ਲੋਕਾਂ ਵਾਲੇ ਦਿਨ ਅਸੀਂ ਐ ਸੱਜ ਧੱਜ ਕੇ ਬਹਿ ਗਏ ਤੇ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਇੱਕ ਅੱਖਰ ਨਹੀਂ ਸੁਣਿਆ, ਫਿਰ ਸਾਡਾ ਭਲਾ ਹੋ ਜਾਏ। ਅਸੀਂ ਵੀ ਤੇ ਇਹੀ ਕਰ ਰਹੇ ਹਾਂ ਨਾ, ਜੇ ਅਸੀਂ ਉਹਨਾਂ ਪੰਡਤਾਂ ਦੀ ਗੱਲ ਕਰੀਏ ਤੇ ਸਾਡੇ ਤੇ ਵੀ ਇਹ ਢੁਕਦਾ ਹੈ।
ਕਾਜੀ ਹੋਇ ਕੈ ਬਹਿ ਨਿਆਇ, ਫੇਰੇ ਤਸਬੀਹ ਕਰੇ ਖੁਦਾਇ।
ਹੁਣ ਕਾਜੀ ਦੀ ਰੂਪ ਰੇਖਾ ਸਤਿਗੁਰਾਂ ਬਿਆਨ ਕੀਤੀ। ਜਿਹੜਾ ਕਾਜੀ ਹੈ ਨਾ, ਉਹ ਪਹਿਲੇ ਸਮਿਆਂ ਦੇ ਅੰਦਰ ਮੁਗਲ ਸੰਤਲਨਤ ਸੀ। ਜਦੋਂ ਮੁਗਲਾਂ ਦੇ ਵਕਤ ਕਾਜੀ ਜਿਹੜੇ ਸਨ ਜੱਜ ਹੁੰਦੇ ਸੀ। ਜੱਜ ਮਤਲਬ ਜਿਹੜੇ ਫੈਸਲਾ ਸੁਣਾਉਂਦੇ। ਕਾਜੀ ਜੱਜ ਸਨ। ਕਾਜੀ ਹੋਏ ਕੈ ਬਹਿ ਨਿਆਏ, ਨਿਆਂ ਵਾਲਾ ਜਿਹੜਾ ਸਿਸਟਮ ਸੀ ਇਹਨਾਂ ਨੂੰ ਸੌਂਪਿਆ ਹੋਇਆ ਸੀ। ਨਿਆਂਪਾਲਿਕਾ ਜਾਂ ਨਿਆਂ ਦਾ ਕੰਮ ਜਿਹੜਾ ਉਹ ਤੁਸੀਂ ਕਰਨਾ ਹੈ। ਹੁਣ ਕਾਜੀ ਜਿਹੜੇ ਸਨ ਉਹਨਾਂ ਦੀ ਜਿਹੜੀ ਗੱਲ ਕੀਤੀ ਹੈ, ਫੇਰਾ ਤਸਬੀਹ ਕਰੇ ਖੁਦਾ। ਉਹਨਾਂ ਦੇ ਹੱਥ 'ਚ ਇੱਕ ਤਸਬੀਹ ਹੁੰਦੀ, ਤਸਬੀਹ ਮੀਨਜ਼ ਮਾਲਾ, ਸਾਡੇ 'ਚ ਮਾਲਾ, ਉਹ ਤਸਬੀਹ ਕਹਿੰਦੇ। ਉਹ ਹਰੇ ਰੰਗ ਦੀ ਫੜਦੇ ਹੱਥਾਂ 'ਚ ਤੇ ਐਂ ਕਰਕੇ ਮਣਕਾ ਫੇਰੀ ਜਾਂਦੇ। ਆਪਾਂ ਸਿੱਧੇ ਪਾਸੇ ਦੀ ਕਰਦੇ ਹਾਂ, ਪੁੱਠੇ ਪਾਸੇ ਦੀ ਕਰਦੇ ਹਾਂ, ਜਿਹੜੀ ਤਸਬੀਹ ਫੇਰਦੇ। ਕਹਿੰਦੇ ਫੇਰਿਆ ਤਸਬੀਹ ਕਰਿਆ ਖੁਦਾਏ, ਉਹਦਾ ਨਾਮ ਲੈਂਦੇ ਆ। ਨਿਆਂ ਕਰਨ ਵਾਲੇ ਬੰਦੇ ਕੱਲਾ ਨਾਂ ਹੀ ਲੈ ਰਹੇ ਆ, ਤਸਬੀਹ ਵਿਖਾ ਰਿਹਾ ਲੋਕਾਂ ਨੂੰ, ਪਰ ਨਿਆਂ ਨਹੀਂ ਕਰ ਰਹੇ।
ਜੋ ਉਹਨਾਂ ਦਾ ਕੰਮ ਹੈ, ਮੈਂ ਕਹਿੰਦਾ ਜੀ ਜਿਹੜਾ ਜਿਹੜਾ ਸਾਡਾ ਕੰਮ ਹੈ ਅਸੀਂ ਉਹ ਇਮਾਨਦਾਰੀ ਨਾਲ ਕਰ ਲਈਏ ਨਾ, ਸਾਡੇ ਵਰਗਾ ਸਾਧੂ ਕੋਈ ਨਹੀਂ, ਫਕੀਰ ਕੋਈ ਨਹੀਂ। ਪਰ ਜੇ ਅਸੀਂ ਕੰਮ ਵੀ ਇਮਾਨਦਾਰੀ ਨਾਲ ਕੋਈ ਨਹੀਂ ਕਰ ਰਹੇ ਤੇ ਸਾਡੇ ਵਰਗਾ ਕਰਪਟ ਬੰਦਾ, ਇਹ ਸੱਚ ਹੈ। ਕੋਈ ਵੀ ਕੰਮ ਸਾਡਾ ਜਿੰਨਾ ਵੀ ਕੋਈ ਆਪਣਾ ਕੰਮ ਹੈ ਇਮਾਨਦਾਰੀ ਨਾਲ ਕਰੋ, ਸਾਡੇ ਵਰਗਾ ਸਾਧੂ ਫਕੀਰ ਨਹੀਂ। ਹੁਣ ਉਹਦਾ ਕੰਮ ਸੀ ਨਿਆਂ ਕਰਨਾ, ਪਰ ਨਿਆਂ ਨਹੀਂ ਕਰ ਰਿਹਾ। ਕੀ ਕਰ ਰਿਹਾ?
ਵੱਢੀ ਲੈ ਕੇ ਹੱਕ ਗਵਾਏ।
ਵੱਢੀ ਕਹਿੰਦੇ ਨੇ ਜੀ ਰਿਸ਼ਵਤ ਨੂੰ, ਰਿਸ਼ਵਤ ਲੈਂਦਾ ਤੇ ਸੱਚ ਨੂੰ ਝੂਠ ਤੇ ਝੂਠ ਨੂੰ ਸੱਚ ਕਹਿ, ਝੂਠਿਆਂ ਨੂੰ ਬਰੀ ਹੈ ਤੇ ਸੱਚਿਆਂ ਨੂੰ ਸਜ਼ਾਵਾਂ ਨੇ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਂਦੀਆਂ। ਤੇ ਅੱਜ ਵੀ ਤੇ ਇਹੀ ਹੋ ਰਿਹਾ। ਤੁਸੀਂ ਵੇਖੋ ਨਾ, ਨਾਸਾ ਦਾ ਕਾਨੂੰਨ ਉਹਨਾਂ ਤੇ ਲੱਗਦਾ ਹੈ ਜਿਹੜੇ ਰੱਬ ਨਾਲ ਜੁੜਨ, ਕਿਤੇ ਕਰਤਾਰ ਨਾਲ ਜੁੜਨ। ਪਰ ਜਿਹੜੇ ਬਲਾਤਕਾਰ ਕਰ ਜਾਣ 20-20 25-25 ਜਣੇ, ਉਹਨਾਂ ਤੇ ਕਾਨੂੰਨ ਲਾਗੂ ਹੁੰਦਾ ਜਾਂ ਉਹਨਾਂ ਤੇ ਕਾਨੂੰਨ ਲਾਗੂ ਹੋਇਆ? ਨਹੀਂ ਹੋਇਆ, ਉਹਨਾਂ ਤੇ ਨਹੀਂ ਲਾਗੂ ਹੋਇਆ, ਨਾ ਹੀ ਉਹ ਫੜੇ ਗਏ ਹਜੇ ਤੱਕ। ਪੌਰੇ 25 ਦੇ 25 ਜਣੇ ਨਹੀਂ ਫੜੇ। ਆ ਤੁਸੀਂ ਪੜ੍ਹਿਆ ਅਖਬਾਰਾਂ ਦੇ ਵਿੱਚ, ਟੈਲੀਵਿਜ਼ਨ ਤੇ ਵੇਖਿਆ ਕਿ ਇੱਕ ਡਾਕਟਰ ਨੂੰ ਵੈਸੇ ਦੂਜਾ ਰੱਬ ਮੰਨਿਆ ਜਾਂਦਾ ਹੈ, ਪਰ ਇਹ ਲੋਕ ਕਿੱਥੇ, ਨਿਆਂ ਕਿੱਥੇ ਆ? ਹੈਗਾ ਕੋਈ ਨਿਆਂ? ਕੋਈ ਨਿਆਂ ਨਹੀਂ। ਇਸ ਕਰਕੇ ਫੇਰਾ ਤਸਬੀਹ ਕਰਿਆ ਖੁਦਾਏ, ਵੱਢੀ ਲੈ ਕੇ ਹੱਕ ਗਵਾਏ। ਜੱਜ ਵੀ ਇੱਥੋਂ ਤੱਕ ਕਹਿੰਦੇ ਕਿ ਉਹ ਵੀਡੀਓ, ਉਹ ਅਖਬਾਰਾਂ ਤੇ ਉਹ ਸਭ ਕੁਝ ਡਿਲੀਟ ਕਰ ਦਿੱਤਾ ਜਾਵੇ। ਕਿਉਂ ਬਈ, ਕੀ ਕਾਰਨ ਹੈ? ਕਿਉਂਕਿ ਕਿਸੇ ਨਾ ਕਿਸੇ ਪਾਸੋਂ ਪੈਸੇ ਚੜੇ ਹੋ। ਇਸ ਕਰਕੇ ਵੱਢੀ ਲੈ ਕੇ ਹੱਕ ਗਵਾਏ, ਜੇ ਕੋ ਪੁੱਛੈ ਤਾਂ ਪੜ੍ਹ ਸੁਣਾਏ। ਹੁਣ ਜੇ ਕੋਈ ਮੇਰੇ ਵਰਗਾ ਕਵੇ ਵੀ ਇਹ ਤੇ ਸਜ਼ਾ ਮੇਰੀ ਬਣਦੀ ਨਹੀਂ ਸੀ, ਪਰ ਤੁਸੀਂ ਇਹ ਸਜ਼ਾ ਮੈਨੂੰ ਦਿੱਤੀ ਕਿਉਂ, ਕਾਹਦੇ ਲਈ ਦਿੱਤੀ ਇਹ ਸਜ਼ਾ? ਤੇ ਫਿਰ ਕਹਿੰਦੇ ਉਹ ਕਾਨੂੰਨ ਦੱਸਣ ਲੱਗ ਜਾਂਦੇ ਆ ਵੀ ਆਹ ਕਾਨੂੰਨ ਬਣਦਾ ਤੇਰੇ ਲਈ, ਇਸੇ ਕਰਕੇ ਤੈਨੂੰ ਇਹ ਸਜ਼ਾ ਦਿੱਤੀ ਹੈ। ਫਿਰ ਉਹ ਕਾਨੂੰਨ ਗਿਣਾਉਣ ਲੱਗ ਜਾਂਦੇ ਆ, ਕਾਨੂੰਨ ਦੱਸਣ ਲੱਗ ਜਾਂਦੇ ਆ। ਕਹਿੰਦੇ ਜੇ ਕੋਈ ਪੁੱਛੈ, ਜੇ ਕੋਈ ਪੜ੍ਹਿਆ ਲਿਖਿਆ ਹੁਣ ਜਿਹੜਾ ਲਾ ਜਾਣਦਾ ਹੈ, ਜਿਹਨੂੰ ਲਾ ਬਾਰੇ ਪਤਾ ਹੈ, ਜਿਹਨੇ ਲਾ ਕੀਤੀ ਹੈ, ਉਹ ਤੇ ਪੁੱਛੇਗਾ ਹੀ ਨਾ ਕਿ ਧਾਰਾ 302 ਜਾਂ 751 ਇਹ 26 ਇਹ ਕਿਹਦੇ ਤੇ ਲੱਗਦੀ, ਉਹਨੂੰ ਪਤਾ ਹੈ, ਉਹ ਜਾਣੂ ਹੈ ਇਸ ਗੱਲ ਤੋਂ। ਤੇ ਉਹ ਅਗਲਾ ਪੁੱਛੇਗਾ ਕਾਨੂੰਨ ਬਾਰੇ ਵੀ ਦੱਸ ਗਾ, ਤੇ ਫਿਰ ਉਹਨੂੰ ਪੜ੍ਹ ਕੇ ਸੁਣਾਣ ਕੇ ਵੀ ਆਹ ਧਾਰਾ ਤੇਰੇ ਲਈ ਤਾਂ ਲੱਗੀ ਏ, ਆਹ ਕਾਨੂੰਨ ਤੇਰੇ ਤੇ ਤਾਂ ਲੱਗਾ ਹੈ। ਜੇ ਕੋਈ ਪੁੱਛੇ ਤਾਂ ਪੜ੍ਹ ਸੁਣਾਏ।
ਤੁਰਕ ਮੰਦਰ ਕੰਨ ਹਿਰਦੈ ਸਮਾਏ, ਲੋਕ ਮੁਹਾਵੈ ਝਾੜੀ ਖਾਏ।
ਕਹਿੰਦੇ ਤੁਰਕ ਮੰਤਰ ਕੰਨ ਹਿਰਦੈ ਸਮਾਏ। ਹੁਣ ਹਿੰਦੂ ਆਗੂਆਂ ਦੀ ਗੱਲ ਕੀਤੀ, ਕਹਿੰਦੇ ਜਿਹੜੇ ਹਿੰਦੂ ਆਗੂ ਸਨ ਉਹਨਾਂ ਸਮਿਆਂ ਦੇ ਵਿੱਚ, ਜਦੋਂ ਮੁਗਲਾਂ ਦਾ ਰਾਜ ਸੀ ਨਾ, ਆਗੂ ਹਿੰਦੂ ਸਨ ਵਿੱਚ ਜਿਹੜੇ ਮਾੜੇ ਮੋਟੇ, ਕਹਿੰਦੇ ਉਹ ਕੀ ਕਰਦੇ, ਮੰਤਰ ਤੇ ਸੁਣਦੇ ਕੰਨਾਂ ਰਾਹੀਂ ਮੁਗਲਾਂ ਦਾ, ਕਿਉਂਕਿ ਮੁਗਲਾਂ ਨੇ ਕਿਹਾ ਸੀ ਜਿਹੜਾ ਵੀ ਆਪਣੇ ਮੰਤਰ ਪੜ੍ਹੇਗਾ, ਆਪਣੀ ਬਾਣੀ ਪੜ੍ਹੇਗਾ, ਆਪਣੀ ਬੋਲੀ ਬੋਲੇਗਾ, ਉਹਨਾਂ ਨੂੰ ਖਤਮ ਕਰ ਦਿੱਤਾ ਜਾਵੇ। ਇਸ ਲਈ ਰਾਗ ਦੀ ਵੀ ਮਨਾਹੀ ਕਰ ਦਿੱਤੀ ਗਈ ਸੀ ਮੁਗਲਾਂ ਵੱਲੋਂ, ਰਾਗ ਨਹੀਂ ਕੋਈ ਗਾ ਸਕਦਾ। ਪਰ ਬਾਬੇ ਨਾਨਕ ਨੇ ਗਾ ਲਿਆ ਸੀ ਕਿ ਅਸੀਂ ਨਹੀਂ ਡਰਦੇ, ਸਿੱਖ ਸ਼ੁਰੂ ਤੋਂ ਬਲਵਾਨ ਹੈ, ਬਲੀ ਹੈ। ਤੇ ਕਹਿੰਦੇ ਮੰਤਰ ਤੇ ਸੁਣਦੇ ਆ ਤੁਰਕਾਂ ਦਾ, ਬੋਲੀ ਤੇ ਤੁਰਕਾਂ ਵਾਲੀ, ਘਟ ਘਟ ਉਹ ਕਹਿੰਦੇ ਨਾ ਘਰ ਘਰ ਮੀਆਂ ਸਭਨਾ ਜੀਆਂ ਬੋਲੀ ਅਵਰ, ਬੋਲੀ ਉਹਨਾਂ ਵਾਲੀ ਹੋ ਗਈ। ਤੇ ਘਰਾਂ ਦੇ ਵਿੱਚ ਪਤੀ ਪਰਮੇਸ਼ਰ ਭਗਵਾਨ ਨਹੀਂ ਕਿਹਾ ਜਾ ਰਿਹਾ, ਕੀ ਕਹਿ ਰਹੇ, ਮੀਆਂ ਜੀ ਕਿਹਾ ਜਾ ਰਿਹਾ, ਕਿਉਂਕਿ ਬੋਲੀ ਉਹਨਾਂ ਵਾਲੀ ਹੋ ਗਈ। ਇਸ ਕਰਕੇ ਕਹਿੰਦੇ ਆ ਕਿ ਤੁਰਕ ਮੰਤਰ ਕਨ ਹਿਰਦੈ ਸਮਾਏ, ਲੋਕ ਮੁਹਾਵੈ ਚਾੜੀ ਖਾਏ। ਲੋਕਾਂ ਨੂੰ ਤੇ ਸਿੱਖਿਆ ਦਿੰਦੇ ਆ ਵੀ ਇਹ ਇਹਨਾਂ ਦਾ ਵਿਰੋਧ ਕਰਨਾ ਹੈ, ਪਰ ਕਹਿੰਦੇ ਜਿਹੜੇ ਲੋਕਾਂ ਨੂੰ ਇਹ ਕਹਿੰਦੇ ਆ ਨਾ, ਉਹੀ ਬੰਦੇ ਮੁਗਲਾਂ ਅੱਗੇ ਜਾ ਕੇ ਚੁਗਲੀ ਕਰਦੇ ਆ। ਚਾੜੀ ਖਾਏ ਦਾ ਮਤਲਬ ਚੁਗਲੀ ਖਾਂਦੇ ਆ, ਚੁਗਲੀ ਕਰਦੇ ਆ। ਲੋਕ ਮੁਹਾਵੈ ਚਾੜੀ ਖਾਏ,
ਚੌਂਕਾ ਦੇ ਕੈ ਸੁੱਚਾ ਹੋਏ।
ਕਹਿੰਦੇ ਬਾਹਰੀ ਤੌਰ ਤੇ ਤੇ ਚੌਂਕੇ ਨੂੰ ਕਾਰ ਕੱਢ ਲੈਣੀ ਤੇ ਸੁੱਚਾ ਕਰ ਦੇਣਾ, ਕਿਉਂਕਿ ਹਿੰਦੂ ਵੀਰ ਇਦਾਂ ਕਰਦੇ, ਪੰਡਤ ਲੋਕ ਇਦਾਂ ਕਰਦੇ ਕਿ ਕਾਰੀ ਕੱਢੀ ਕਿਆ ਥੀਐ ਜੇ ਚਾਰੇ ਬੈਠੀਆਂ ਨਾਲ। ਕਹਿੰਦੇ ਤੇਰੀ ਕਾਰ ਕੱਢੀ ਕੀ ਕਰੇਗੀ ਜੇ ਚਾਰੇ ਤੇਰੇ ਨਾਲ ਬੈਠੀਆਂ। ਕਬੁੱਧ ਡੋਮਨੀ ਕਦਇਆ ਕੁਸਾਇਨ ਪਰ ਨਿੰਦਾ ਘੱਟ ਚੂੜੀ, ਮੁੱਠੀ ਕ੍ਰੋਧ ਚੰਡਾਲ, ਕਾਰੀ ਕੱਢੀ ਕਿਆ ਥੀਐ ਜੇ ਚਾਰੇ ਬੈਠੀਆਂ ਨਾਲ। ਸਤਿਗੁਰੂ ਜੀ ਕਹਿੰਦੇ ਸੁਚਮਤਾ ਥੋੜਾ।
ਐਸਾ ਹਿੰਦੂ ਵੇਖੋ ਕੋਈ।
ਕਹਿੰਦੇ ਇਦਾਂ ਦਾ ਹਿੰਦੂ ਵੇਖੋ ਸੰਸਾਰ ਦੇ ਅੰਦਰ ਨਜ਼ਰ ਆਉਂਦਾ ਜਿਹੜਾ ਸੁੱਚਾ ਹੋਵੇ ਤੇ ਸੱਚਾ ਹੋਵੇ, ਕੋਈ ਨਹੀਂ, ਬਹੁਤ ਘੱਟ ਹੈ।
ਜੋਗੀ ਗਿਰਹੀ ਜਟਾ ਵਿਭੂਤ।
ਹੁਣ ਜਿੱਦਾਂ ਦੀਆਂ ਕੈਟਾਗਰੀਆਂ ਸਨ ਉਦੋਂ, ਹੁਣ ਤਾਂ ਸਾਰਿਆਂ ਦੀ ਗੱਲ ਕੀਤੀ ਸਤਿਗੁਰਾਂ, ਕਾਜੀ ਦੀ ਹੋ ਗਈ, ਪੰਡਤ ਦੀ ਹੋ ਗਈ, ਧਰਮੀ ਲੋਕਾਂ ਦੀ ਹੋ ਗਈ, ਤੇ ਹੁਣ ਸਤਿਗੁਰੂ ਜੀ ਗੱਲ ਕਰ ਰਹੇ ਜੋਗੀ ਕੈਟਾਗਰੀ। ਤਿੰਨ ਸਨ ਨਾ, ਤਿੰਨਾਂ ਬਾਰੇ ਕਿਹਾ ਸਤਿਗੁਰੂ ਜੀ ਕਹਿੰਦੇ ਕਾਜੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਹਾਵੈ ਜੀਆ ਘਾਏ, ਜੋਗੀ ਜੁਗਤ ਨਾ ਜਾਣੈ ਅੰਧ ਤੀਨੇ ਉਜਾੜੇ ਕਾ ਬੰਦ। ਕਹਿੰਦੇ ਤਿੰਨੇ ਹੀ ਧਰਮ ਨੂੰ ਉਜਾੜ ਰਿਹਾ, ਜਿੰਨਾ ਧਰਮ ਦੀ ਸਿੱਖਿਆ ਦੇਣੀ ਸੀ, ਧਰਮ ਦੇ ਰਾਹੀਂ ਲੋਕਾਂ ਨੂੰ ਉਪਦੇਸ਼ ਦੇਣਾ ਸੀ, ਉਹ ਹੀ ਧਰਮ ਦੀ ਖਿੱਲੀ ਉਡਾ ਰਿਹਾ। ਹੁਣ ਆਹ ਬੰਦੇ ਆ ਗਏ। ਸਾਹਿਬ ਕਹਿੰਦੇ ਜੋਗੀ ਗਿਰਹੀ ਜਟਾ ਵਿਭੂਤ। ਜੋਗੀ ਜਿਹੜੇ ਨੇ ਵੱਡੀਆਂ ਵੱਡੀਆਂ ਜਟਾਵਾਂ ਬਣਾ ਕੇ, ਵਿਭੂਤੀਆਂ ਮਲ ਕੇ ਡਰਾਵਨੇ ਜਿਹੇ ਬਣ ਕੇ ਬੈਠੇ ਹੁੰਦੇ ਆ।
ਤੇ ਕਹਿੰਦੇ ਇਹਨਾਂ ਦੇ ਵਿੱਚ ਇਹ ਹੁੰਦਾ ਵੀ 25 ਸਾਲ ਗ੍ਰਸਤ ਮਾਰਗ ਰੱਖਣਾ, 25 ਸਾਲ ਸੰਨਿਆਸ ਲੈ ਜਾਣਾ ਤੇ 25 ਸਾਲ ਇਦਾਂ ਵੰਡ ਕੀਤੀ 100 ਸਾਲ ਦੀ। ਪਤਾ ਨਹੀਂ 100 ਸਾਲ ਜੀਣਾ ਕਿ ਨਹੀਂ ਜੀਣਾ, ਪਰ ਇਹਨਾਂ ਦੀ ਵੰਡ ਦੇ ਮੁਤਾਬਕ ਹੈ। ਤੇ ਕਹਿੰਦੇ ਹੁਣ ਚਲੇ ਗਏ ਜੰਗਲਾਂ 'ਚ, ਪੁੱਤਰ ਵੀ ਪੈਦਾ ਕਰ ਲਏ, ਵਿਆਹ ਵੀ ਕਰਾ ਲਿਆ 25 ਸਾਲ ਪਹਿਲਾਂ, ਵਿਆਹ ਵੀ ਹੋ ਗਿਆ, ਬੱਚੇ ਵੀ ਹੋ ਗਏ। ਹੁਣ ਜਦੋਂ ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ ਸੀ, ਜਦੋਂ ਮਾਂ ਪਿਓ ਬੁੱਢੜੇ ਦੀ ਡੰਗੋਰੀ ਬੰਨ੍ਹਣਾ ਸੀ, ਇਹ ਬੰਦਿਆਂ ਕੀ ਕੀਤਾ? ਜੰਗਲ ਅਪਣਾ ਲਿਆ ਤੇ ਜੰਗਲ 'ਚ ਚਲੇ ਗਏ, ਕਿਉਂਕਿ ਸਾਡਾ ਧਰਮ ਕਹਿੰਦਾ 25 ਸਾਲ ਬਾਅਦ ਅਸੀਂ ਜੰਗਲ ਵਾਲੇ ਚਲੇ ਜਾਂਦੇ। ਹੁਣ ਨਹੀਂ ਹੈ, ਪਹਿਲਾਂ ਹੁੰਦਾ ਸੀ। ਆਗੈ ਪਾਛੈ ਰੋਵੈ ਪੂਤ, ਹੁਣ ਉਹਦੀ ਜਾਨ ਨੂੰ।